ਵੇਖ ਕਿਵੇਂ ਫੌਜ ਬੈਠੀ ਆ, ਵੇਖ ਕਿਵੇਂ ਪੰਜਾਬ ਬਣਿਆ। ਜਹਾਜ਼ਾਂ ਰਾਹੀਂ ਨੀ ਤੈਨੂੰ ਪਤਾ ਲੱਗਣਾ, ਤੈਨੂੰ ਪਕੌੜੇ ਖਵਾਵਾਂਗੇ ਗਰਮ ਗਰਮ, ਚਾਹ ਛਕਾਵਾਂਗੇ ਗਰਮ ਗਰਮ। ਜੇ ਉਹਦੇ ਨਾਲ ਵੀ ਨਾ ਮੰਨਿਆ ਤੇ ਮਿਰਚਾਂ ਵਾਲੀ ਬੋਰੀ ਵੀ ਤੈਨੂੰ ਖਾਲਸੇ ਦੀ ਯਾਦ ਹੋਣੀ ਆ, ਵੀ ਉਹ ਵੀ ਦਿਖਾ ਦਿਆਂਗੇ, ਉਹ ਵੀ ਕੋਲ ਹੀ ਆ। ਐਡੀ ਗੱਲਬਾਤ ਕੋਈ ਨਹੀਂ ਹੈਗੀ। ਹੁਣ ਪੰਜਾਬ ਆ ਤੇ ਮੰਨ ਜਾ, ਚੰਗਾ ਰਹੇਗਾ। ਅਸੀਂ ਕੋਈ ਤੇਰੇ ਕੋਲ ਭਿੱਖ ਨਹੀਂ ਮੰਗਦੇ ਕਿਸੇ ਚੀਜ਼ ਦੀ, ਕੋਈ ਭਿੱਛਾ ਨਹੀਂ ਮੰਗਦੇ। ਇਹ ਮੰਗਤੇ ਨਹੀਂ, ਇਹ ਰਾਜਿਆਂ ਦੇ ਪੁੱਤਰ ਨੇ ਜਿਹੜੇ ਇੱਥੇ ਆਏ ਨੇ, ਤੇ ਜਿਹੜੇ ਰੋਂਦੇ ਆ ਰੋਡਾਂ ਤੇ ਪੈ ਪੈ ਕੇ, ਇਹ ਰਾਜਿਆਂ ਦੇ ਪੁੱਤਰ ਆ। ਤੇ ਰਾਜ ਗੁਰੂ ਨਾਨਕ ਪਾਤਸ਼ਾਹ ਨੇ ਦਾਨ ਕੀਤੇ ਆ। ਬਾਬਰ ਬਾਦਸ਼ਾਹ ਨੂੰ ਸੱਤ ਪੀੜ੍ਹੀਆਂ ਰਾਜ ਦਿੱਤਾ ਇਹ ਗੁਰੂ ਗੋਬਿੰਦ ਸਿੰਘ ਨੇ। ਵੀ ਔਰੰਗਜ਼ੇਬ ਨਾਲ ਨਾਲੇ ਤਲਵਾਰ ਖੜਕੀ ਉਹਦੀ, ਨਾਲੇ ਜੰਗ ਯੁੱਧ ਕੀਤੇ ਜ਼ੁਲਮ ਦੇ ਖਾਤਰ, ਤੇ ਫਿਰ ਵੀ ਉਹਦੀ ਮੁੰਡੇ ਦੀ ਸਹਾਇਤਾ ਕੀਤੀ, ਉਹਦੇ ਮੁੰਡੇ ਬਹਾਦਰ ਸ਼ਾਹ ਨੂੰ ਜੇ ਰਾਜਗੱਦੀ ਤੇ ਬਿਠਾਇਆ ਤੇ ਗੁਰੂ ਗੋਬਿੰਦ ਸਿੰਘ ਦੀ ਫੌਜ ਨੇ ਤੇ ਗੁਰੂ ਮਹਾਰਾਜ ਨੇ ਉਹਦੀ ਵੀ ਜਾ ਕੇ ਸਹਾਇਤਾ ਕੀਤੀ, ਉਹਨੂੰ ਰਾਜਗੱਦੀ ਤੇ ਬਿਠਾਇਆ ਔਰੰਗਜ਼ੇਬ ਦੇ ਮੁੰਡੇ ਨੂੰ। ਤੇ ਜੋ ਸ਼ਰਨ ਆਵੇ ਤਿਸੈ ਕੰਠ ਲਾਵੇ। ਇਹ ਗੁਰੂ ਖਾਲਸਾ ਪੰਥ ਨਾ, ਇਹ ਬਖਸ਼ਣ ਯੋਗ ਆ। ਇਹ ਬਖਸ਼ਣਾ ਤਾਂ ਵੱਡੇ ਵੱਡੇ ਚੰਡਾਲ ਬਖਸ਼ਤੇ ਆ, ਤੂੰ ਤਾਂ ਗੱਲ ਹੀ ਕੋਈ ਨਹੀਂ ਇੱਥੇ। ਤੇ ਆ ਕੇ ਇਹ ਗੁਰੂ ਖਾਲਸੇ ਦੇ ਸ਼ਰਨੀ ਪੈ ਜਾ ਤੇ ਬਚੇਗਾ। ਐਵੇਂ ਆਪਣੇ ਬਾਂਦਰ ਸੈਨਾ ਦੇ ਨਾਲ ਕੋਈ ਫਾਇਦਾ ਨਹੀਂ ਹੈਗਾ। ਜਿੰਨੀ ਮਰਜ਼ੀ ਤੇਰੀ ਬਾਂਦਰ ਸੈਨਾ ਹੋਵੇ ਤੇ ਖਾਲਸਾ ਸਵਾ ਲੱਖ ਸੇ ਇੱਕ ਲੜਾਊ, ਤਵੇ ਗੋਬਿੰਦ ਸਿੰਘ ਨਾਮ ਕਹਾਊ।
ਨਾਮ ਕਹਾਉ,
ਚਿੜੀਆਂ ਤੋਂ ਮੈਂ ਬਾਜ ਤੜਾਊ ਤੇ ਤਵੇ ਗੋਬਿੰਦ ਸਿੰਘ ਨਾਮ ਕਹਾਊ।
ਨਾਮ ਕਹਾਉ।
ਸਵਾ ਲੱਖ ਸੇ ਇੱਕ ਲੜਾਊ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ।
ਇੱਕ ਸੰਦੇਸ਼ਾ ਮੈਂ ਸਾਰੇ ਆਪਣੇ ਵੀਰਾਂ ਨੂੰ ਦੇਣਾ, ਸਾਰੇ ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ, ਸਾਰੇ ਭਾਵੇਂ ਯੂਪੀ, ਰਾਜਸਥਾਨ, ਹਰਿਆਣਾ, ਕਿੱਥੇ ਤੱਕ ਵੀ ਆਵਾਜ਼ ਮੇਰੀ ਜਾਂਦੀ ਹੋਵੇ, ਤੇ ਮੈਂ ਸਾਰੇ ਵੀਰਾਂ ਨੂੰ ਇੱਕ ਸੰਦੇਸ਼ਾ ਜ਼ਰੂਰ ਦਿੰਦਾ ਵੀ ਝੰਡਾ ਜਿਹੜਾ ਮਰਜ਼ੀ ਰੰਗ ਦਾ ਲੈ ਲਓ, ਚੱਕ ਲਓ, ਸਭ ਪ੍ਰਵਾਨ ਆ। ਹਰਾ ਲੈ ਲਓ, ਲਾਲ ਲੈ ਲਓ, ਜਿਹੜਾ ਮਰਜ਼ੀ ਚਿੱਟਾ ਚੱਕ ਲਓ, ਤੇ ਝੰਡਾ ਜਿਹੜਾ ਮਰਜ਼ੀ ਚੱਕ ਲਓ ਤੇ ਲੈ ਲਓ, ਪਰ ਝੰਡੇ 'ਚ ਡੰਡਾ ਨਾ ਕਮਜ਼ੋਰ ਹੋਵੇ। ਝੰਡੇ ਵਿੱਚ ਡੰਡਾ ਪੂਰਾ ਤਕੜਾ ਹੋਣਾ ਚਾਹੀਦਾ ਤੇ ਫੇਰ ਰਾਜ ਖਾਲਸੇ ਦਾ ਹੀ ਆ। ਰਾਜ
ਹਾਂ, ਸੋਨਿਹਾ।
ਸਤਿ ਸ੍ਰੀ ਅਕਾਲ।
ਜੋ ਖੁਸ਼ੀਆਂ ਦੇ ਜੈਕਾਰੇ ਲਾਵੇ ਸੋ ਨਿਹਾਲ ਹੋ ਜਾਵੇ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੋ ਖੁਸ਼ੀਆਂ ਦੇ ਜੈਕਾਰੇ ਲਾਵੇ ਸੋ ਨਿਹਾਲ ਹੋ ਜਾਵੇ, ਬਾਬਾ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।